ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਭੈਣ ਭਰਾ, ਪੜ੍ਹਾਈ, ਪਤਾ, ਮੰਗ, ਐਡ ਪਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਨੂੰ ਵਾਰ-ਵਾਰ ਲਗਾਇਆ ਜਾਂਦਾ ਹੈ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ। ਤੇ ਸਾਡੇ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਕਰਨਾ ਜੀ, ਉਹ ਵੇਖ ਕੇ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਪੱਚੀ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਕੰਮ ਸਟੂਡੈਂਟ ਮਕੈਨੀਕਲ ਨੇ ਇਹ। ਆਸਟ੍ਰੇਲੀਆ ਵਿੱਚ ਇਹਨਾਂ ਦੀ ਦੁਕਾਨ ਆ ਮਕੈਨਿਕ ਦੀ। ਮਾਤਾ ਪਿਤਾ ਹਾਊਸ ਮਾਤਾ ਹਾਊਸ ਵਾਈਫ ਨੇ, ਪਿਤਾ ਖੇਤੀਬਾੜੀ ਕਰਦੇ ਨੇ। ਇਹਨਾਂ ਦੀਆਂ ਤਿੰਨ ਭੈਣਾਂ ਨੇ, ਮੈਰਿਡ ਨੇ। ਪਤਾ ਜੈਤੋ, ਜ਼ਿਲ੍ਹਾ ਫਰੀਦਕੋਟ। ਲੜਕਾ ਤਲਾਕਸ਼ੁਦਾ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਆਸਟ੍ਰੇਲੀਆ ਜਾਣ ਦੀ ਚਾਹਵਾਨ ਚਾਹੀਦੀ ਹੈ ਜੀ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਪੱਚੀ ਸਾਲ, ਜ਼ਿਲ੍ਹਾ ਪਟਿਆਲਾ, ਕਾਸਟ ਜੱਟ ਸਿੱਖ, ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਹਨ, ਮਾਤਾ ਹਾਊਸ ਵਾਈਫ ਨੇ। ਲੜਕਾ ਆਰਮੀ ਵਿੱਚ ਹੈ ਜੀ। ਲੜਕੇ ਨੂੰ ਬਾਰਾਂ ਕਿੱਲੇ ਜ਼ਮੀਨ ਆਉਂਦੀ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸਿੰਪਲ ਘਰੇਲੂ ਲੜਕੀ ਚਾਹੀਦੀ ਹੈ ਜੀ। ਲੜਕੀ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਲੜਕੀ ਪਟਿਆਲਾ, ਫਤਿਹਗੜ੍ਹ ਸਾਹਿਬ, ਖੰਨਾ, ਮਾਨਸਾ ਏਰੀਏ ਤੋਂ ਹੀ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਬੀਟੈਕ ਇੰਡੀਆ ਤੋਂ, ਪਤਾ ਮੋਗਾ, ਕਾਸਟ ਰਾਮਗੜੀਆ। ਲੜਕਾ ਬ੍ਰਿਟਿਸ਼ ਕੋਲੰਬੀਆ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕਾ ਸ਼ੁੱਧ ਵੈਸ਼ਨੂ ਹੈ ਜੀ। ਮਾਤਾ ਹਾਊਸ ਵਾਈਫ ਨੇ, ਪਿਤਾ ਪ੍ਰਾਈਵੇਟ ਠੇਕੇਦਾਰੀ ਦਾ ਕੰਮ ਕਰਦੇ ਹਨ। ਲੜਕੇ ਦੇ ਛੋਟੇ ਇੱਕ ਭੈਣ ਤੇ ਭਰਾ ਕੈਨੇਡਾ ਵਿੱਚ ਹਨ। ਮੰਗ ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ ਸੋਹਣੀ ਚਾਹੀਦੀ ਹੈ ਜੀ। ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਜੀ, ਰਾਮਗੜੀਆ ਕਾਸਟ ਨੂੰ ਪਹਿਲ ਹੈ। ਬਾਕੀ ਹੋਰ ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ, ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ ਪੋਸਟ ਗ੍ਰੈਜੂਏਟ ਐਮਏ ਇੰਗਲਿਸ਼, ਕੰਮ ਪ੍ਰੋਫੈਸਰ ਅਤੇ ਪੀਐਚਡੀ। ਮੰਗ ਆ ਜੀ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, Canada, America, Australia, U K P R ਜਾਂ ਸਿਟੀਜ਼ਨ ਚਾਹੀਦਾ ਜੀ। ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ। ਇਹਨਾਂ ਦੀ ਸਿਟੀ ਦੇ ਸੱਠ ਤੇ ਸੱਤਰ ਕਿਲੋਮੀਟਰ ਦੇ ਏਰੀਏ ਨੂੰ ਪਹਿਲ ਹੈ। ਫੋਨ ਨੰਬਰ ਤੇ WhatsApp number ਦਿੱਤੇ ਗਏ ਨੇ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਪੱਚੀ ਬਾਰਾਂ ਦੋ ਹਜ਼ਾਰ ਸੱਤ, ਪਤਾ ਧੂਰੀ, ਕਾਸਟ ਰਵਿਦਾਸ ਸਿੱਖ, ਪੜ੍ਹਾਈ ਪਲੱਸ ਟੂ, ਕੰਪਿਊਟਰ ਕੋਰਸ, ਸੱਤ ਬੈਂਡ ਨੇ ਜੀ। ਇਹਨਾਂ ਨੂੰ ਕੱਦ ਪੰਜ ਫੁੱਟ ਦੋ ਇੰਚ, ਇੱਕ ਭੈਣ, ਇੱਕ ਭਰਾ। ਮੰਗ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਜੀ। ਰਵਿਦਾਸ ਸਿੱਖ ਲੜਕੇ ਨੂੰ ਪਹਿਲ ਹੈ, ਜੇ ਕਿਸੇ ਹੋਰ ਧਰਮ ਦਾ ਹੋਵੇ ਤਾਂ ਕੰਟਰੈਕਟ ਮੈਰਿਜ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੋਤ ਚਹਿਲ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਗਿਆਰਾਂ ਇੰਚ, ਜਨਮ ਜਨਵਰੀ ਉੱਨੀ ਸੌ ਤਰਾਨਵੇਂ, ਪੜ੍ਹਾਈ Diploma in Electronics and Communication, degree BTech Electrical Chandigarh ਤੋਂ। ਕੰਮ ਮੋਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਨੇ। ਪਤਾ ਭੀਖੀ, ਮਾਨਸਾ। ਲੜਕੇ ਨੂੰ ਛੇ ਪਲੱਸ ਏਕੜ ਜ਼ਮੀਨ ਆਉਂਦੀ ਹੈ ਜੀ। ਇਹਨਾਂ ਦੀਆਂ ਦੋ ਭੈਣਾਂ ਨੇ, ਦੋਨੋਂ ਵਿਆਹੀਆਂ ਨੇ, ਇੱਕ ਪੰਜਾਬ ਵਿੱਚ, ਇੱਕ ਆਸਟ੍ਰੇਲੀਆ ਸਿਟੀਜ਼ਨ ਨੇ। ਇੱਕ ਭਰਾ ਅਨਮੈਰਿਡ ਆ, ਪੁਰਤਗਾਲ ਵਿੱਚ ਪੀਆਰ ਹੈ ਜੀ। ਪਿਤਾ ਰਿਟਾਇਰ ਜੇਈ ਨੇ, ਸੱਠ ਹਜ਼ਾਰ ਪੈਨਸ਼ਨ ਉਹਨਾਂ ਨੂੰ ਮਹੀਨਾ ਆਉਂਦੀ ਹੈ। ਮਾਤਾ ਹਾਊਸ ਵਾਈਫ ਨੇ। ਮੰਗ ਆ ਜੀ ਇਹਨਾਂ ਨੂੰ ਲੜਕੀ ਪੜ੍ਹੀ ਲਿਖੀ, ਵਧੀਆ ਨਰਮ ਸੁਭਾਅ ਵਾਲੀ, ਸੋਹਣੀ ਚਾਹੀਦੀ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਉੱਪਰ ਹੋਵੇ ਜੀ। ਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮਾਨਸਾ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਚਾਰ ਇੰਚ, ਗੋਤ ਮਾਨਸਾਈ ਆ, ਪੜ੍ਹਾਈ ਪਲੱਸ ਟੂ, ਜੀਐਨਐਮ, ਪੰਜ ਸਾਲ ਦਾ ਤਜਰਬਾ ਜੀ। ਬੀਐਸਸੀ ਦੇ ਦੂਜੇ ਸਾਲ ਦੇ ਪੇਪਰ ਦੇਣੇ ਹਨ। ਇੱਕ ਭਰਾ ਮੈਰਿਡ ਆ, ਪਿਤਾ ਖੇਤੀ ਕਰਦੇ ਨੇ, ਕਾਸਟ ਜੱਟ ਸਿੱਖ, ਮਾਤਾ ਹਾਊਸ ਵਾਈਫ ਨੇ। ਖਾਨਦਾਨੀ ਪਰਿਵਾਰ ਹੈ ਜੀ। ਲੜਕੀ ਸੋਹਣੀ ਸੁਨੱਖੀ ਹੈ, ਰੰਗ ਸਾਫ਼ ਹੈ। ਮੰਗ ਮੁੰਡਾ ਕੈਨੇਡਾ ਪੀਆਰ ਹੋਵੇ, ਸੋਹਣਾ ਹੋਵੇ, ਨਸ਼ੇ ਤੋਂ ਰਹਿਤ ਹੋਵੇ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਲੜਕਾ, ਉਮਰ ਅਠਾਈ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ, ਪਤਾ ਧੂਰੀ। ਕੰਮ ਆ ਜੀ ਆਪਣੀ ਵਰਕਸ਼ਾਪ ਆ ਕੰਬਾਈਨਾਂ ਬਣਾਉਣ ਦੀ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭਰਾ ਏ। ਇਹਨਾਂ ਨੂੰ ਸਿੰਪਲ ਘਰੇਲੂ ਲੜਕੀ ਚਾਹੀਦੀ ਹੈ ਜੀ। ਮੁੰਡਾ ਸਰਦਾਰ ਹੈ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਪ੍ਰੀਤ ਸਿੰਘ, ਕਾਸਟ ਰਾਮਗੜੀਆ, ਕੱਦ ਪੰਜ ਫੁੱਟ ਅੱਠ ਇੰਚ, ਜਨਮ ਇੱਕੀ ਉੱਨੀ ਸੌ ਚੁਰਾਨਵੇਂ, ਪੜ੍ਹਾਈ ਪਲੱਸ ਟੂ, ਮੈਡੀਕਲ ਕੋਰਸ ਕੀਤਾ ਇਹਨਾਂ ਨੇ। ਕੰਮ ਨਵੀਆਂ ਕੰਬਾਈਨਾਂ ਬਣਾਉਂਦੇ ਨੇ। ਗੋਤ ਭੋੜੇ, ਪਤਾ ਧੂਰੀ। ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਦੀ, ਸਿੰਪਲ, ਸਿੱਖ ਧਰਮ ਨੂੰ ਮੰਨਣ ਵਾਲੀ ਚਾਹੀਦੀ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ ਤੋਂ ਉੱਪਰ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਨਾਈ ਸਿੱਖ, ਕੱਦ ਪੰਜ ਫੁੱਟ ਦਸ ਇੰਚ, ਰੰਗ ਸਾਫ ਆ ਜੀ, ਪੜ੍ਹਾਈ ਗ੍ਰੈਜੂਏਸ਼ਨ, ਜਨਮ ਉੱਨੀ ਸੌ ਨੱਬੇ, ਮਾਤਾ ਹਾਊਸ ਵਾਈਫ ਨੇ, ਪਿਤਾ ਐਕਸਪਾਇਰਡ ਨੇ, ਤਿੰਨ ਭੈਣਾਂ ਨੇ, ਦੋ ਮੈਰਿਡ ਨੇ। ਕੰਮ ਆ ਜੀ ਸਰਕਾਰੀ ਜੌਬ ਆਰਮੀ ਵਿੱਚ। ਇਹਨਾਂ ਨੂੰ ਲੜਕੀ ਨਾਈ ਸਿੱਖ ਕਾਸਟ ਤੋਂ ਜੌਬ ਕਰਦੀ ਵਧੀਆ ਜਾਂ ਪੜ੍ਹੀ ਲਿਖੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਬੁਆਏ, ਡੇਟ ਆਫ ਬਰਥ ਉੱਨੀ ਸੌ ਫਰਵਰੀ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਛੇ inch, area Amritsar Sahib, study post graduate in computer application Khalsa College Amritsar Sahib ਤੋਂ। ਕੰਮ ਜੀ ਇਹ ਗਵਰਨਮੈਂਟ ਬੈਂਕ EMPLOYE ਨੇ, ਡਿਜ਼ਿਗਨੇਸ਼ਨ ਸੀਨੀਅਰ ਅਸਿਸਟੈਂਟ ਨੇ, ਨੋਨ ਐਲਕੋਹਲ ਜੀ, ਪਿਓਰ ਵੈਜੀਟੇਰੀਅਨ ਨੇ ਜੀ। ਮਦਰ ਇਹਨਾਂ ਦੇ ਗਵਰਨਮੈਂਟ EMPLOYE ਨੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ, ਫਾਦਰ ਇਹਨਾਂ ਦੇ ਐਕਸਪਾਇਰ ਨੇ ਤੇ ਸਬ ਇੰਸਪੈਕਟਰ ਪੰਜਾਬ ਪੁਲਿਸ ਵਿੱਚ ਸਨ ਉਹ। ਇੱਕ ਇਹਨਾਂ ਦੀ ਸਿਸਟਰ ਆ ਜੀ। ਤਿੰਨ ਕਿੱਲੇ ਇਹਨਾਂ ਕੋਲ ਜ਼ਮੀਨ ਹੈ, rental income from urban property ਤੋਂ ਆ ਜੀ। ਇਹਨਾਂ ਨੂੰ ਵੈਲ ਐਜੂਕੇਟਡ ਫੈਮਿਲੀ ਆ।
ਇਹਨਾਂ ਨੂੰ ਲੜਕੀ ਵਧੀਆ ਸੁਭਾਅ ਦੀ, ਵਧੀਆ ਪਰਿਵਾਰ ਦੀ, ਸਰਕਾਰੀ ਨੌਕਰੀ ਵਾਲੀ ਚਾਹੀਦੀ ਹੈ ਜੀ। ਵਿਆਹ ਸਿੰਪਲ ਕਰਨਾ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਜਿੰਦਰ ਸਿੰਘ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਨੌਂ ਇੰਚ, ਉਮਰ ਪੱਚੀ ਸਾਲ, ਪੜ੍ਹਾਈ ਅੱਠ ਪਾਸ, ਜ਼ਮੀਨ ਢਾਈ ਕਿੱਲੇ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਭਰਾ ਹੈ ਜੀ, ਮੈਰਿਡ ਆ। ਇੱਕ ਵੱਡਾ ਭਰਾ ਹੈ ਜੀ, ਉਹ ਮੈਰਿਡ ਆ। ਲੜਕਾ ਰਿਫਾਈਨਰੀ ਵਿੱਚ ਕੰਮ ਕਰਦਾ ਹੈ, ਕੰਪਨੀ ਵਿੱਚ ਜੇਸੀਬੀ ਚਲਾਉਂਦਾ ਹੈ, ਤਨਖਾਹ ਤੀਹ ਹਜ਼ਾਰ। ਲੜਕਾ ਕੋਈ ਨਸ਼ਾ ਨਹੀਂ ਕਰਦਾ ਜੀ, ਸੋਹਣਾ ਸੁਨੱਖਾ, ਪੱਗ ਬੰਨ੍ਹਦਾ ਜੀ। ਪਿੰਡ ਜੈ ਸਿੰਘਾਂ ਵਾਲਾ, ਜ਼ਿਲ੍ਹਾ ਬਠਿੰਡਾ ਜੀ। ਇਹਨਾਂ ਨੂੰ ਲੜਕੀ ਘਰੇਲੂ, ਸਿਆਣੀ, ਮਾਤਾ ਪਿਤਾ ਦੀ ਸੇਵਾ ਕਰਨ ਵਾਲੀ ਚਾਹੀਦੀ ਆ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਤਿੰਨ ਤਿੰਨ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਬੀ ਸੀ ਏ ਕੰਪਿਊਟਰ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ, ਨਾਗਰਾ ਓਨਟਾਰੀਓ ਵਿੱਚ। ਦੋ ਸਿਸਟਰ ਨੇ, ਮੈਰਿਡ ਨੇ। ਪਿਤਾ ਰਿਟਾਇਰ ਪੁਲਿਸ ਸਬ ਇੰਸਪੈਕਟਰ ਨੇ, ਮਾਤਾ ਹਾਊਸ ਵਾਈਫ ਨੇ। ਜ਼ਮੀਨ ਚਾਰ ਕਿੱਲੇ ਆਉਂਦੀ ਹੈ ਇਹਨਾਂ ਨੂੰ। ਪਤਾ ਧਾਰੀਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਗੋਤ ਸੰਧੂ। ਮੰਗ ਇਹਨਾਂ ਨੂੰ ਬੀਏ ਜਾਂ ਪੀਜੀਆਈਡੀਸੀ ਜਾਂ ਬੀਐਸਸੀ ਨਰਸਿੰਗ ਵਾਲੀ ਲੜਕੀ ਚਾਹੀਦੀ ਆ, ਜਾਂ ਲੜਕੀ ਕੈਨੇਡਾ ਪੀਆਰ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਗੁਰਦਾਸਪੁਰ, ਮੋਗੇ ਏਰੀਏ ਨੂੰ ਪਹਿਲ ਆ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਦੋ ਉੱਨੀ ਸੌ ਸਤਾਨਵੇਂ, ਪੜ੍ਹਾਈ plus two, non medical, business management, ਕੱਦ ਛੇ ਫੁੱਟ, ਗੋਤ ਕਲੇਰ, ਕਾਸਟ ਜੱਟ ਸਿੱਖ, ਕੋਈ ਭੈਣ ਭਰਾ ਨਹੀਂ। ਪਤਾ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਜ਼ਮੀਨ ਇਹਨਾਂ ਨੂੰ ਤਿੰਨ ਕਿੱਲੇ ਆਉਂਦੀ ਹੈ ਜੀ। ਲੜਕਾ ਨਿਊਜ਼ੀਲੈਂਡ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਦੀ ਤੇ ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਨੀ ਅਗਰਵਾਲ, ਕਾਸਟ ਅਗਰਵਾਲ, ਹਾਈਟ ਪੰਜ ਫੁੱਟ ਚਾਰ ਇੰਚ, ਸਟੱਡੀ ਅੱਠ ਕਲਾਸ ਪਾਸ। ਫੈਮਿਲੀ ਚ ਮਦਰ ਐਂਡ ਫਾਦਰ ਨੇ, ਟੂ ਬ੍ਰਦਰ ਨੇ, ਇੱਕ ਸਿਸਟਰ ਆ। ਬ੍ਰਦਰ ਵਰਕ ਟੂਗੇਦਰ ਜੀ, ਸਾਰੇ ਭਰਾ ਇਕੱਠੇ ਕੰਮ ਕਰਦੇ ਨੇ। ਇੱਕ ਇਹਨਾਂ ਦਾ ਆਪਣਾ ਘਰ ਹੈ। ਐਡਰੈਸ ਸਤਾਈ ਸੈਣੀ ਬਿਹਾਰ ਫੇਸ ਇੱਕ ਬਲਟਾਣਾ, ਜੀਰਕਪੁਰ। ਇਹਨਾਂ ਨੂੰ ਗਰੀਬ ਘਰ ਦੀ ਸਿੰਪਲ ਘਰੇਲੂ ਲੜਕੀ ਚਾਹੀਦੀ ਹੈ ਜੀ, ਭਾਵੇਂ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜਲਾਲਾਬਾਦ, ਕੱਦ ਪੰਜ ਫੁੱਟ ਦੋ ਇੰਚ, ਜਨਮ ਇਕੱਤੀ ਦਸ ਉੱਨੀ ਸੌ ਅਠਾਨਵੇਂ, ਪੜ੍ਹਾਈ plus two, non medical, Canadian study computer engineering technical diploma, ਗੋਤ ਮਾਨ, ਕਾਸਟ ਜੱਟ ਸਿੱਖ ਲਾਹੌਰੀਆ। ਇੱਕ ਭਰਾ ਕੈਨੇਡਾ ਵਿੱਚ, ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ। ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਨੇ। ਮੰਗ ਲੜਕਾ ਕੈਨੇਡਾ ਪੀਆਰ ਹੋਵੇ, ਜ਼ਮੀਨ ਪੰਜ ਤੋਂ ਸੱਤ ਕਿੱਲੇ ਹੋਣ, ਲੜਕਾ ਸਰਦਾਰ ਤੇ ਪੱਗ ਬੰਨ੍ਹਦਾ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਸੱਤ ਦਸੰਬਰ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਇੱਕ ਭੈਣ ਕੈਨੇਡਾ ਮੈਰਿਡ, ਇੱਕ ਭਰਾ, ਪਿਤਾ ਜੇਈ ਇਲੈਕਟ੍ਰਿਸਿਟੀ ਬੋਰਡ ਵਿੱਚ, ਮਾਤਾ ਹਾਊਸ ਵਾਈਫ, ਪਤਾ ਬਟਾਲਾ। ਲੜਕਾ ਕੈਨੇਡਾ ਵਿੱਚ ਪੀਆਰ ਆ ਜੀ, ਜੋਬ ਸਿਕਿਉਰਿਟੀ ਗਾਰਡ ਦੀ। ਲੜਕਾ ਸੋਹਣਾ ਸੁਨੱਖਾ। ਮੰਗ ਲੜਕੀ ਦਾ ਕੱਦ ਪੰਜ ਫੁੱਟ ਛੇ ਇੰਚ ਤੋਂ ਘੱਟ ਨਾ ਹੋਵੇ, ਲੜਕੀ ਸੋਹਣੀ ਹੋਵੇ, ਲੜਕੀ ਕੈਨੇਡਾ ਤੋਂ ਹੋਵੇ ਜਾਂ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਬੀਐਸਸੀ ਨਰਸਿੰਗ ਕੀਤੀ ਹੋਵੇ। ਵਿਆਹ ਜਲਦੀ ਕਰਨਾ ਜੀ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ। ਬਟਾਲਾ ਤੇ ਗੁਰਦਾਸਪੁਰ ਨੂੰ ਪਹਿਲ ਆ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਤੇਰਾਂ ਤਿੰਨ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ, ਜ਼ਮੀਨ ਛੇ ਕਿੱਲੇ, ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਦੋ ਭਰਾ ਨੇ, ਮੈਰਿਡ ਨੇ, ਇੱਕ ਆਰਮੀ ਵਿੱਚ, ਇੱਕ ਇਟਲੀ ਵਿੱਚ ਪੀਆਰ ਆ, ਲੜਕਾ ਯੂ ਐਸ ਏ ਵਿੱਚ ਆ ਜੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ ਸੋਹਣੀ ਚਾਹੀਦੀ ਆ। ਲੜਕੀ ਭਾਵੇਂ ਕੈਨੇਡਾ ਤੋਂ ਹੋਵੇ ਜਾਂ ਯੂ ਐਸ ਏ ਜਾਂ ਪੰਜਾਬ ਤੋਂ ਹੋਵੇ। ਜੇਕਰ ਲੜਕੀ ਕੈਨੇਡਾ ਤੋਂ ਹੋਵੇਗੀ ਤਾਂ ਲੜਕੇ ਵਾਲੇ ਆਪ ਨਾਲ ਯੂ ਐਸ ਏ ਲੈ ਜਾਣਗੇ। ਜੇ ਪੰਜਾਬ ਤੋਂ ਹੋਵੇ ਤਾਂ ਪੜ੍ਹੀ ਲਿਖੀ ਹੋਵੇ ਜੋ ਯੂ ਐਸ ਏ the interview ਕੱਢ ਸਕੇ ਤੇ ਸਾਰਾ ਖਰਚਾ ਲੜਕੇ ਵਾਲੇ ਕਰਨਗੇ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿਮਰਤ ਕੌਰ ਸਿੱਧੂ, ਕਾਸਟ ਜੱਟ ਸਿੱਖ, ਜਨਮ ਨੌ ਦੋ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ Bachelor in Commerce from Punjab University, post graduate in financial service, currently working in R B C Bank as a credit card advisor ਨੇ ਇਹ ਲੜਕੀ ਕੈਨੇਡਾ ਬਰੈਂਪਟਨ ਵਿੱਚ ਵਰਕ ਪਰਮਿਟ ਤੇ ਹੈ ਜੀ। ਪਰਿਵਾਰ ਵਿੱਚ ਇੱਕ ਵੱਡਾ ਭਰਾ ਗਵਰਨਮੈਂਟ ਬੈਂਕ ਇੰਡੀਆ 'ਚ ਜੌਬ ਕਰਦਾ ਹੈ, ਇੱਕ ਛੋਟਾ ਭਰਾ ਕੈਨੇਡਾ ਵਿੱਚ, ਪਿਤਾ ਦਾ ਫਾਰਮੇਸੀ ਸਟੋਰ ਹੈ, ਮਾਤਾ ਹਾਊਸ ਵਾਈਫ ਨੇ। ਪਤਾ ਸੈਕਟਰ ਇੱਕ ਸੌ ਛੱਬੀ ਖਰੜ ਮੋਹਾਲੀ। ਇਹਨਾਂ ਨੂੰ ਜੱਟ ਸਿੱਖ ਕੈਨੇਡਾ ਪੀਆਰ ਲੜਕੇ ਦੀ ਜ਼ਰੂਰਤ ਹੈ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਜਨਮ ਉੱਨੀ ਸੌ ਅਠਾਸੀ, ਪਿੰਡ ਬੱਲੇਵਾਲ, ਜ਼ਿਲ੍ਹਾ ਲੁਧਿਆਣਾ, ਲੜਕਾ ਅਮਰੀਕਾ ਵਿੱਚ ਪੱਕਾ ਜੀ। ਮੰਗ ਇਹਨਾਂ ਨੂੰ ਅਮਰੀਕਾ ਜਾਂ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਪੰਦਰਾਂ ਗਿਆਰਾਂ ਉੱਨੀ ਸੌ ਸਤਾਨਵੇਂ, ਪੜ੍ਹਾਈ ਮਾਸਟਰ ਡਿਗਰੀ, ਕੱਦ ਛੇ ਫੁੱਟ, ਪਤਾ ਤਰਨਤਾਰਨ ਸਾਹਿਬ, ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭੈਣ ਮੈਰਿਡ ਆ, ਵਧੀਆ ਘਰ ਪਰਿਵਾਰ ਆ, ਸਾਰਾ ਪਰਿਵਾਰ ਵੈਸ਼ਨੂ ਆ, ਜ਼ਮੀਨ ਦਸ ਕਿੱਲੇ ਆ, ਲੜਕਾ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੈ ਜੀ। ਪੀਆਰ ਅਪਲਾਈ ਕੀਤੀ ਹੋਈ ਹੈ ਇਹਨਾਂ ਨੇ। ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ ਬੀਐਸਸੀ ਨਰਸਿੰਗ ਵਾਲੀ ਜਾਂ ਲੜਕੀ ਨੇ ਵਧੀਆ ਡਿਗਰੀ ਕੀਤੀ ਹੋਵੇ, ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ, ਲੜਕੀ ਦੀ ਉਮਰ ਵੀਹ ਤੋਂ ਚੌਵੀ ਸਾਲ ਤੱਕ ਹੋਵੇ, ਲੜਕੀ ਸੋਹਣੀ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਖੁਸ਼ਪ੍ਰੀਤ ਕੌਰ ਸਿੱਧੂ, ਕਾਸਟ ਜੱਟ ਸਿੱਖ, ਉਮਰ ਚੌਂਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ M pharmacy, government service, designation pharmacy officer ਨੇ। ਇਹਨਾਂ ਦੇ ਇੱਕ ਭਰਾ ਤੇ ਇੱਕ ਭੈਣ, ਦੋਨੋਂ ਬਰੈਂਪਟਨ ਕੈਨੇਡਾ ਵਿੱਚ ਨੇ। ਪਿਤਾ ਰਿਟਾਇਰ ਸਵਰਾਜ ਟਰੈਕਟਰ ਕੰਪਨੀ ਚੋਂ, ਮਾਤਾ ਹਾਊਸ ਵਾਈਫ ਨੇ। ਇਹ ਮਾਈਨਰ ਹੈਂਡੀਕੈਪ, ਸ਼ਾਰਟ ਨੈਕ ਜੀ, ਇਹਨਾਂ ਦੀ ਮਾਮੂਲੀ ਛੋਟੀ ਗਰਦਨ ਹੈ। ਪਤਾ ਛੱਜੂ ਮਾਜਰਾ, ਸੈਕਟਰ ਇੱਕ ਸੌ ਛੱਬੀ, ਖਰੜ, ਮੋਹਾਲੀ। ਇਹਨਾਂ ਨੂੰ ਮੋਹਾਲੀ, ਚੰਡੀਗੜ੍ਹ, ਰੋਪੜ, ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣਾ ਵਾਲੇ ਸੰਪਰਕ ਕਰ ਸਕਦੇ ਨੇ ਜੀ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਗੋਤ ਚਹਿਲ, ਲੜਕਾ ਕੈਨੇਡਾ ਪੀਆਰ ਆ। ਦੋ ਭਰਾ ਨੇ, ਜ਼ਮੀਨ ਪੰਦਰਾਂ ਕਿੱਲੇ, ਜੇਈ ਦੀ ਨੌਕਰੀ ਕਰਦੇ ਨੇ ਪਿਤਾ, ਮਾਤਾ ਵੀ ਮੁਲਾਜ਼ਮ ਨੇ। ਪਤਾ ਧਨੌਲਾ। ਮੰਗ ਇਹਨਾਂ ਨੂੰ ਲੜਕੀ ਸੋਹਣੀ ਸੁਨੱਖੀ ਚਾਹੀਦੀ ਹੈ, ਲੜਕੀ ਲੜਕਾ ਬਹੁਤ ਸੋਹਣਾ ਸੁਨੱਖਾ ਜੀ। ਲੜਕੀ ਦੀ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ ਵਧੀਆ ਡਿਗਰੀ ਕੀਤੀ ਹੋਵੇ। ਲੜਕੀ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ। ਲੜਕੀ ਦਾ ਜਨਮ ਦੋ ਹਜ਼ਾਰ, ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ ਦੇ ਵਿੱਚ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਚਰਨਜੀਤ ਸਿੰਘ, ਕਾਸਟ ਮਜਬੀ ਸਿੱਖ, ਉਮਰ ਪੰਜਾਹ ਸਾਲ, ਪਿੰਡ ਕੋਟ ਸਦੀਕ, ਜ਼ਿਲ੍ਹਾ ਜਲੰਧਰ। ਇਹਨਾਂ ਦੇ ਦੋ ਲੜਕੇ ਤੇ ਇੱਕ ਲੜਕੀ ਹੈ ਜੀ। ਲੜਕੀ ਦਾ ਵਿਆਹ ਹੋ ਗਿਆ ਹੈ। ਇਹਨਾਂ ਨੂੰ ਚਾਲੀ ਸਾਲ ਤੋਂ ਉੱਪਰ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਆ। ਫੋਨ ਨੰਬਰ ਮਜਬੀ ਸਿੱਖ ਕਾਸਟ ਨੂੰ ਪਹਿਲ ਆ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਸਤਾਰਾਂ ਛੇ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ ਬੀਏ, ਗੋਤ ਮਹਾਲ, ਜ਼ਮੀਨ ਸਾਢੇ ਚਾਰ ਕਿੱਲੇ, ਕੰਮ ਸਰਕਾਰੀ ਜੌਬ ਕਰਦੇ ਨੇ ਸੀਟੀਯੂ ਚੰਡੀਗੜ੍ਹ ਵਿੱਚ। ਮੰਗ ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ ਜਾਂ ਸਰਕਾਰੀ ਨੌਕਰੀ ਦੀ ਨੌਕਰੀ ਕਰਦੀ ਚਾਹੀਦੀ ਹੈ ਜੀ। ਲੜਕੀ ਰੋਪੜ, ਫਤਿਹਗੜ੍ਹ ਸਾਹਿਬ, ਮੋਹਾਲੀ ਜ਼ਿਲ੍ਹੇ ਤੋਂ ਹੋਵੇ। WhatsApp number ਦਿੱਤੇ ਗਏ ਨੇ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਧਾਲੀਵਾਲ ਲੜਕੀ, ਉਮਰ ਬੱਤੀ ਸਾਲ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਜ਼ਿਲ੍ਹਾ ਮੋਗਾ। ਲੜਕੀ ਦਾ ਇੱਕ ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਜੀ। ਲੜਕੀ ਇੱਕ ਵਾਰ ਕੈਨੇਡਾ ਜਾ ਕੇ ਆਈ ਹੈ, ਹੁਣ ਪੰਜਾਬ ਵਿੱਚ ਹੈ। ਲੜਕੀ ਦਾ ਭਰਾ ਕੈਨੇਡਾ ਵਿੱਚ ਪੀਆਰ ਹੈ, ਮੈਰਿਡ ਹੈ। ਪਿਤਾ ਖੇ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ ਨੇ। ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਜੀ। ਇਹਨਾਂ ਨੂੰ ਕੈਨੇਡਾ ਪੀਆਰ ਲੜਕਾ ਚਾਹੀਦਾ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮੋਹਿਤ ਕੁਮਾਰ, ਜਨਮ ਬਾਈ ਮਾਰਚ ਉੱਨੀ ਸੌ ਇਕਾਨਵੇਂ, ਪੜ੍ਹਾਈ plus two and civil engineering, diploma, job civil engineering in multinational company, free food, room, salary ਪਚੱਤਰ ਹਜ਼ਾਰ। ਇੱਕ ਭੈਣ ਪੀਆਰ ਮੈਨੇਜਰ, ਭਰਾ ਕੋਈ ਨਹੀਂ। ਮਾਤਾ ਹਾਊਸ ਵਾਈਫ ਨੇ, ਪਿਤਾ ਕੰਸਟਰਕਸ਼ਨ ਮੈਨੇਜਰ, ਸੈਲਰੀ ਪਚਾਸੀ ਹਜ਼ਾਰ, ਕਾਸਟ ਸ਼ਰਮਾ ਵਿਸ਼ਵਕਰਮਾ। ਲੜਕਾ ਤਲਾਕਸ਼ੁਦਾ ਜੀ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਜੀ ਕੁਆਰੀ ਜਾਂ ਤਲਾਕਸ਼ੁਦਾ ਲੜਕੀ ਬਿਨਾਂ ਬੱਚੇ ਤੋਂ ਚਾਹੀਦੀ ਹੈ। ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਪਤਾ star enclave, street number ਉੱਨੀ, city Bathinda, Punjab. Number WhatsApp number ਦਿੱਤੇ ਗਏ ਨੇ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਜਨਮ ਤੀਹ ਗਿਆਰਾਂ ਉੱਨੀ ਸੌ ਬਾਨਵੇਂ, ਪੜ੍ਹਾਈ ਪਲੱਸ ਟੂ, ਮਕੈਨੀਕਲ ਇੰਜੀਨੀਅਰ, ਕੱਦ ਛੇ ਫੁੱਟ। ਲੜਕੇ ਕੋਲ ਵਧੀਆ ਜ਼ਮੀਨ, ਵਧੀਆ ਘਰ, ਕੰਮ ਆਪਣਾ ਬਿਜ਼ਨਸ ਆ, ਗੋਤ ਦਿਓਲ। ਲੜਕਾ ਮੰਗਲੀਕ ਤੇ ਤਲਾਕਸ਼ੁਦਾ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਆ। ਮੰਗ ਇਹਨਾਂ ਨੂੰ ਵਧੀਆ ਪੜ੍ਹੀ ਲਿਖੀ ਸੁੰਦਰ ਮੰਗਲੀਕ ਲੜਕੀ ਚਾਹੀਦੀ ਆ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਵਿੰਦਰ ਸਿੰਘ, ਜਨਮ ਇਕੱਤੀ ਬਾਰਾਂ ਉੱਨੀ ਸੌ ਪਚਾਸੀ, ਕਾਸਟ ਮਜਬੀ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ M B A H R plus M A English plus H R manager ਕੋ, ਸੈਲਰੀ ਸੱਠ ਹਜ਼ਾਰ, ਸਿਸਟਰ ਮੈਰਿਡ, ਲੜਕਾ ਪਿਓਰ ਵੈਜੀਟੇਰੀਅਨ, ਬੀਪੀਓ ਰਾਮਪੁਰ ਦੋਰਾਹਾ, ਤਹਿਸੀਲ ਪਾਇਲ, ਡਿਸਟ੍ਰਿਕਟ ਲੁਧਿਆਣਾ, ਪੰਜਾਬ। ਮੰਗ ਆ ਜੀ ਇਹਨਾਂ ਨੂੰ ਲੜਕੀ ਚਾਹੀਦੀ ਆ ਵਧੀਆ ਪਰਿਵਾਰ ਤੋਂ, ਲੜਕੀ ਨੇ ਪਲੱਸ ਟੂ ਜਾਂ ਬੀਏ ਕੀਤੀ ਹੋਵੇ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਘੁਮਾਣ, ਜਨਮ ਉੱਨੀ ਸੌ ਛਿਆਹਠ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ, ਪਤਾ ਜਲੰਧਰ, ਕੰਮ ਪਿੰਡ ਵਿੱਚ ਆਪਣਾ ਹੈਲਥ ਕਲੀਨਿਕ ਆ ਤੇ ਆਪਣਾ ਛੋਟਾ ਸਿੰਪਲ ਘਰ ਹੈ ਜੀ। ਇਹਨਾਂ ਦੇ ਇੱਕ ਲੜਕਾ ਤੇ ਇੱਕ ਲੜਕੀ ਨੇ, ਦੋਨੋਂ ਕੈਨੇਡਾ ਵਿੱਚ ਨੇ। ਮੰਗ ਇਹਨਾਂ ਨੂੰ ਪੰਜਾਹ ਬਵੰਜਾ ਸਾਲ ਤੱਕ ਦੀ ਘਰੇਲੂ ਔਰਤ ਚਾਹੀਦੀ ਹੈ ਜੀ ਘਰ ਸੰਭਾਲਣ ਵਾਸਤੇ, ਚਾਹੇ ਵਿਧਵਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ, ਘਰ ਸੰਭਾਲਣ ਵਾਲੀ ਇਮਾਨਦਾਰ ਹੋਵੇ ਜੀ। ਗਰੀਬ ਘਰ ਤੋਂ ਹੋਵੇ ਭਾਵੇਂ ਪਰ ਚੰਗੇ ਖਾਨਦਾਨ ਤੋਂ ਹੋਵੇ, ਰੰਗ ਸਾਫ਼ ਸਾਂਵਲਾ ਜਿਹਾ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੋਨੂ, ਕਾਸਟ ਸੁਨਿਆਰਾ, ਜਨਮ ਪੰਜ ਜਨਵਰੀ ਉੱਨੀ ਸੌ ਨੱਬੇ, ਕੱਦ ਛੇ ਫੁੱਟ, ਜਨਮ ਪਤਾ ਅੰਮ੍ਰਿਤਸਰ ਸਾਹਿਬ। ਲੜਕਾ ਕਢਾਈ ਤੇ ਪੀਕੋ ਕਰਨ ਦਾ ਕੰਮ ਕਰਦਾ ਜੀ। ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ ਜੀ। ਲੜਕੀ ਚਾਹੇ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਬਿਆਲੀ ਸਾਲ, ਕੱਦ ਪੰਜ ਫੁੱਟ ਦਸ ਇੰਚ, ਕੰਮ ਸਰਕਾਰੀ ਨੌਕਰੀ, ਵਧੀਆ ਤਨਖਾਹ, ਜ਼ਮੀਨ ਦਸ ਕਿੱਲੇ, ਪਟਿਆਲੇ ਦੀ ਸ਼ਹਿਰੀ ਪ੍ਰਾਪਰਟੀ ਆ, ਪਤਾ ਪਟਿਆਲਾ ਜੀ। ਮੰਗ ਇਹਨਾਂ ਨੂੰ ਲੜਕੀ ਐਮਬੀਬੀਐਸ ਵਾਲੀ ਚਾਹੀਦੀ ਹੈ ਜੀ, ਭਾਵੇਂ ਇੰਡੀਆ ਤੋਂ ਹੋਵੇ ਜਾਂ ਐਨ ਆਰ I ਹੋਵੇ, ਪਰ ਐਮਬੀਬੀਐਸ ਡਾਕਟਰ ਹੀ ਹੋਵੇ। ਇਹਨਾਂ ਨੂੰ ਜੱਟ ਸਿੱਖ, ਖੱਤਰੀ ਸਿੱਖ, ਪੰਡਤ ਸਾਰੀਆਂ ਕਾਸਟ ਦੀਆਂ ਲੜਕੀਆਂ ਸੰਪਰਕ ਕਰ ਸਕਦੀਆਂ ਨੇ ਜੀ, ਐਸਸੀ ਕਾਸਟ ਸੰਪਰਕ ਨਾ ਕਰਨ। ਪਰਿਵਾਰ ਨੇ ਪੂਰੀ ਸਖਤੀ ਨਾਲ ਕਿਹਾ ਵੀ ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਇੱਕ ਜਨਵਰੀ ਦੋ ਹਜ਼ਾਰ ਦੋ, ਕੱਦ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪਤਾ ਰਾਮਪੁਰਾ ਫੁੱਲ ਬਠਿੰਡਾ, ਪੜ੍ਹਾਈ ਪਲੱਸ ਟੂ, ਨਾਨ ਮੈਡੀਕਲ ਇੰਡੀਆ ਤੋਂ, ਇਲੈਕਟ੍ਰੀਕਲ ਅਤੇ ਇਲੈਕਟ੍ਰੋਨਿਕ ਦੀ ਇੰਜੀਨੀਅਰ ਕੈਨੇਡਾ ਤੋਂ। ਲੜਕਾ ਕੈਨੇਡਾ ਪੀਆਰ ਹੈ ਜੀ। ਜ਼ਮੀਨ ਉੱਨੀ ਕਿੱਲੇ ਹਾਈਵੇ ਰੋਡ ਤੇ ਨੇ। ਮੰਗ ਇਹਨਾਂ ਨੂੰ ਪੜ੍ਹੀ ਲਿਖੀ ਸੁੰਦਰ ਲੜਕੀ ਚਾਹੀਦੀ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ। ਬੀਐਸਸੀ ਨਰਸਿੰਗ ਵਾਲੀ ਲੜਕੀ ਨੂੰ ਪਹਿਲ ਹੈ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰਾ ਕਾਸਟ ਦਾ ਲੜਕਾ, ਜਨਮ ਫਰਵਰੀ ਉੱਨੀ ਸੌ ਛਿਹੱਤਰ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਡਿਗਰੀ ਇਨ ਇਲੈਕਟ੍ਰੀਕਲ, ਜੌਬ ਸਰਕਾਰੀ ਨੌਕਰੀ, lecturer vocational electrical, school name of Animus Mandi Phul Rampura Bathinda.
ਲੜਕਾ ਤਲਾਕਸ਼ੁਦਾ ਜੀ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ, ਉਮਰ ਪੈਂਤੀ ਤੋਂ ਪੰਤਾਲੀ ਸਾਲ ਤੱਕ ਹੋਵੇ, ਭਾਵੇਂ ਤਲਾਕਸ਼ੁਦਾ ਜਾਂ ਵਿਧਵਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ, ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ। ਇਹ ਸਨ ਅੱਜ ਦੇ ਕੁਝ ਰਿਸ਼ਤੇ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਦੀ ਫੀਸ ਬਹੁਤ ਘੱਟ ਲਈ ਜਾਂਦੀ ਹੈ ਤੇ ਸਿਰਫ ਇੱਕ ਵਾਰ ਲਈ ਜਾਂਦੀ ਹੈ ਜੀ, ਤੇ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਐਡ ਨੂੰ ਬਾਰ-ਬਾਰ ਲਗਾਇਆ ਜਾਂਦਾ ਹੈ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।